ਬੰਬ ਕੱਢ ਕੇ ਉਹ ਲੱਗਾ, ਮਤਲਬ ਬੜੇ ਜ਼ੋਰ ਦੇ ਨਾਲ ਭੱਜਣ ਲੱਗਾ। ਉਹਨੂੰ ਮੈਂ ਘੇਰ ਕੇ ਤੇ ਉਹਦੇ ਫਿਰ ਉਹਦੇ ਉਹ Smoke B.omb ਜਿਹੜਾ ਉਹ ਖੋਹਿਆ ਉਹਦੇ ਕੋਲ ਔਰ ਉਹਦੇ ਨਾਲ ਹੱਥੋਂ ਪਾਈ ਹੋਇਆ, ਕਿਉਂਕਿ ਉਹ ਦੇਣਾ ਨਹੀਂ ਚਾਹੁੰਦਾ ਉਹਦੇ ਮਤਲਬ। ਪਰ ਚਲੋ ਪਰਮਾਤਮਾ ਦੀ ਕਿਰਪਾ ਨਾਲ, ਮਿਹਰ ਨਾਲ, ਚਲੋ ਉਹਨੂੰ ਉਹ ਅਸੀਂ ਖੋਹ ਕੇ ਉਹਨੂੰ ਬਾਹਰ ਭੱਜ ਕੇ ਮੈਂ ਸੁੱਟਿਆ ਕਿ ਕੋਈ ਅੰਦਰ ਨੁਕਸਾਨ ਨਾ ਜ਼ਿਆਦਾ ਹੋ ਜਾਏ। ਅਸੀਂ ਹੋ ਕੇ ਵੀ ਆਏ ਸਾਂ ਸਾਰੀਆਂ ਉਹ ਮਤਲਬ ਸ਼ਰਧਾਂਜਲੀ ਦੇ ਕੇ ਸਾਰੇ ਉਹਨਾਂ ਨੂੰ, ਸਾਰੇ ਇੱਕ ਇੱਕ ਨੂੰ ਵੇਖ ਕੇ ਸਾਰਿਆਂ ਨੂੰ ਨਮਨ ਹੋਇਆ ਸੀ। ਉਹ ਚੀਜ਼ ਦਿਮਾਗ ਦੇ ਵਿੱਚ ਇੱਕਦਮ ਕਲਿੱਕ ਕਰ ਗਈ ਕਿ ਫੇਰ ਹਮਲਾ ਹੋ ਗਿਆ ਉਸੇ ਤਰੀਕੇ ਨਾਲ। भी आठ दस बार इसको धोया, लेकिन अभी भी स्मेल उसमें, आप लोगों को स्मेल आ रही है इसमें, ये ये इतना पोर्शन अभी भी स्मेल आ रही है क्योंकि ये थोड़ा जल गया है हाथ। ਮੈਨੂੰ ਮਾਣ ਹੈ ਕਿ ਮੈਂ ਉਸ ਧਰਤੀ ਤੋਂ ਆਉਂਦਾ ਆ ਜਿੱਥੇ ਮੁਗਲ ਜਦੋਂ ਵੀ ਆਏ ਆ ਤੇ ਇਸ ਧਰਤੀ ਤੇ ਸਾਡੇ ਪੁਰਖਿਆਂ ਨੇ ਉੱਠ ਕੇ ਉਹਨਾਂ ਨਾਲ ਟੱਕਰ ਲਈ ਹੈ। ਪਿਤਾ ਜੀ ਦਾ ਫੋਨ ਆਇਆ ਜਦੋਂ, ਉਹਨਾਂ ਦੇ ਬਹੁਤ ਫੋਨ ਵੱਜੇ, ਮੈਂ ਚੱਕ ਨਹੀਂ ਸਕਿਆ। ਰਾਤੀ ਮੈਂ ਉਹਨਾਂ ਨੂੰ ਫੋਨ ਕੀਤਾ ਬੈਕ ਕਾਲ, ਤੇ ਉਹਨਾਂ ਪੈਂਦਿਆਂ ਇਹ ਗੱਲ ਕਹੀ, ਆ ਖੁਸ਼ ਕਰਤਾ ਈ ਉਹ ਪੁੱਤਰਾ, ਤੇ ਸਵਾਦ ਆ ਗਿਆ। ਕੱਲ ਜ਼ੀਰੋ ਆਵਰ ਚੱਲ ਰਿਹਾ ਸੀ ਜਦੋਂ, ਔਰ ਮੇਰਾ ਸਤਾਰਾਂ ਨੰਬਰ ਸੀ, ਮੈਂ ਫਾਰਮਰ ਇਸ਼ੂ ਤੇ ਬੋਲਣਾ ਸੀ ਔਰ ਇਹ ਲੱਕੀ ਡਰਾ ਹੁੰਦਾ ਤੁਹਾਨੂੰ ਪਤਾ। ਚਲੋ ਉਹ ਸਤਾਰਾਂ ਨੰਬਰ ਤੇ ਜਦੋਂ ਬੋਲ ਕੇ ਮੈਂ ਬੈਠਾ, ਉਸ ਤੋਂ ਬਾਅਦ ਹਾਊਸ ਐਡਜਰਨ ਹੋਣਾ ਸੀ, ਪੰਜ ਮਿੰਟ ਦਾ ਸਮਾਂ ਰਹਿ ਗਿਆ ਸੀ। ਥੋੜੇ ਚਿਰ ਬਾਅਦ ਹੀ ਪਿੱਛੋਂ ਆਵਾਜ਼ ਆਉਂਦੀ ਗੈਲਰੀ ਤੋਂ ਕਿ ਫੜੋ, ਉਹ ਬੰਦੇ ਦੋ ਆਵਾਜ਼ ਮਾਰਦੇ, ਉੱਥੇ ਹਿਲਜੁਲ ਹੁੰਦੀ, ਰੌਲਾ ਪੈਂਦਾ, ਇੱਕ ਬੰਦਾ ਛਾਲ ਮਾਰਦਾ, ਇੱਕ ਲਮਕ ਕੇ ਥੱਲੇ ਉਹ ਆ ਰਿਹਾ ਹੁੰਦਾ। ਤੇ ਉਸੇ ਵੇਲੇ ਮੈਂ ਮੁੜ ਕੇ ਉੱਥੋਂ ਜਦੋਂ, ਕਿਉਂਕਿ ਉਹ ਐਂ ਲੱਗਦਾ ਕਿ ਜਿਵੇਂ ਨਾ ਪਹਿਲਾਂ ਸਮਝ ਨਹੀਂ ਆਈ ਕੀ ਹੋਇਆ, ਮੁੜ ਕੇ ਵੀ ਜਿਵੇਂ ਉਹ ਭੱਜਦਾ ਜਦੋਂ ਉਹ ਸਪੀਕਰ ਵੱਲ ਨੂੰ, ਤੇ ਉੱਥੋਂ ਫਿਰ ਮੈਂ ਮੁੜ ਕੇ ਉੱਠ ਕੇ ਲਲਕਾਰਾ ਮਾਰਿਆ ਉਹਨੂੰ, ਫੜੋ ਮੈਂ ਕਿਹਾ, ਕਿਉਂਕਿ ਲੋਕਾਂ ਦਾ ਧਿਆਨ ਸਾਹਮਣੇ ਵੱਲ ਨੂੰ ਸੀ, ਇਹ ਮੈਂ ਦੂਰ ਸਾਂ ਥੋੜਾ ਉੱਥੋਂ। ਉਹ ਜਦੋਂ ਉਹਨਾਂ ਜਦੋਂ ਬਾਕੀ ਮੈਂਬਰ ਪਾਰਲੀਮੈਂਟ ਸੀ, ਜਦੋਂ ਉਹਨਾਂ ਨੇ ਧਿਆਨ ਦਿੱਤਾ ਉਹਦੇ ਵੱਲ, ਓਨੇ ਚਿਰ ਨੂੰ ਮੈਂ ਵੀ ਭੱਜ ਕੇ ਪਹੁੰਚ ਗਿਆ ਉੱਥੋਂ ਤੱਕ। ਉਹਨੂੰ ਅਸੀਂ ਫੜ ਲਿਆ ਉੱਥੇ ਜਿਹਨੂੰ ਜ਼ਿਆਦਾ ਮਾਰ ਕੁੱਟ ਰਹੇ ਆ। ਫਿਰ ਮੈਂ ਪਿੱਛੇ ਜਾ ਕੇ ਮੈਨੂੰ ਪਤਾ ਦੋ ਹੈ, ਉਹ ਕੋਈ ਚੀਜ਼ ਕੱਢਣ ਪੈਂਦਾ ਸੀ ਬੂਟ ਚੋਂ, ਉਹਨੂੰ ਜਿਹੜਾ ਪਹਿਲਾ ਸੀ ਜਿਹਨੂੰ ਅਸੀਂ ਢਾਹ ਲਿਆ, ਉਹ ਕੋਈ ਚੀਜ਼ ਇੱਧਰੋਂ ਫੋਲਣ ਪੈਂਦਾ ਸੀ, ਉਹ ਮਗਰ ਵੀ ਸੀ ਇੱਕ। ਮੈਂ ਭੱਜ ਕੇ ਫਿਰ ਉਹਦੇ ਵੱਲ ਗਿਆ, ਉਹਨੇ ਓਨੇ ਚਿਰ ਨੂੰ ਬੈਠ ਕੇ, ਕਿਉਂਕਿ ਉੱਥੇ ਉੱਥੋਂ ਦਿਖਦਾ ਨਹੀਂ ਸੀ, ਉਹਨੇ ਓਨੇ ਚਿਰ ਨੂੰ ਕੱਢ ਲਿਆ Smoke B.omb ਜਿਹਾ। Smoke B.omb ਬੰਬ ਕੱਢ ਕੇ ਉਹ ਲੱਗਾ ਮਤਲਬ ਬੜੇ ਜ਼ੋਰ ਦੇ ਨਾਲ ਭੱਜਣ ਲੱਗਾ। ਉਹਨੂੰ ਮੈਂ ਘੇਰ ਕੇ ਤੇ ਉਹਦੇ ਫਿਰ ਉਹਦੇ ਉਹ Smoke B.omb ਜਿਹੜਾ ਉਹ ਖੋਹਿਆ ਉਹਦੇ ਕੋਲ ਔਰ ਉਹਦੇ ਨਾਲ ਹੱਥੋਂ ਪਾਈ ਹੋਇਆ, ਕਿਉਂਕਿ ਉਹ ਦੇਣਾ ਨਹੀਂ ਚਾਹੁੰਦਾ ਉਹਦੇ ਮਤਲਬ। ਪਰ ਚਲੋ ਪਰਮਾਤਮਾ ਦੀ ਕਿਰਪਾ ਨਾਲ, ਮਿਹਰ ਨਾਲ, ਚਲੋ ਉਹਨੂੰ ਉਹ ਅਸੀਂ ਖੋਹ ਕੇ ਉਹਨੂੰ ਬਾਹਰ ਭੱਜ ਕੇ ਮੈਂ ਸੁੱਟਿਆ ਕਿ ਕੋਈ ਅੰਦਰ ਨੁਕਸਾਨ ਨਾ ਜ਼ਿਆਦਾ ਹੋ ਜੇ। ਤੇ ਉਹ ਫਿਰ ਉਹਦੀ ਤਲਾਸ਼ੀ ਤਲੂਸ਼ੀ ਲਈ ਵੀ ਉਹਦੇ ਤੇ ਕੋਈ ਹੋਰ ਚੀਜ਼ ਤਾਂ ਨਹੀਂ ਹੈਗੀ। ਸੋ ਇਹ ਕੱਲ ਜਿਹੜੀ ਘਟਨਾ ਹੋਈ ਹੈ ਤੇ ਇੱਕਦਮ ਤੇ ਇਹੀ ਸੀ ਉਦੋਂ ਕਿ ਜਿਵੇਂ ਹਮਲਾ ਕੋਈ ਹੋ ਗਿਆ। ਇਹ ਕੱਲ ਦਾ ਦਿਨ ਵੀ ਇਦਾਂ ਦਾ ਸੀ, ਤੇਰਾਂ ਦਸੰਬਰ ਦੋ ਹਜ਼ਾਰ ਇੱਕ ਨੂੰ ਜਦੋਂ ਪਹਿਲੋਂ ਪਾਰਲੀਮੈਂਟ ਤੇ ਹਮਲਾ ਹੋਇਆ, ਉਹੀ ਸੇਮ ਲੱਗਦਾ ਸੀ ਕਿ ਜਿਵੇਂ ਫੇਰ ਉਹੀ ਕੁਝ ਹੋ ਗਿਆ।
ਪਰ ਉਹ ਕਿਉਂਕਿ ਸਵੇਰੇ ਅਸੀਂ ਹੋ ਕੇ ਵੀ ਆਏ ਸਾਂ, ਸਾਰੀਆਂ ਉਹ ਮਤਲਬ ਸ਼ਰਧਾਂਜਲੀ ਦੇ ਕੇ ਸਾਰੇ ਉਹਨਾਂ ਨੂੰ, ਸਾਰੇ ਇੱਕ ਇੱਕ ਨੂੰ ਵੇਖ ਕੇ ਸਾਰਿਆਂ ਨੂੰ ਨਮਨ ਹੋਇਆ ਸੀ। ਉਹ ਚੀਜ਼ ਦਿਮਾਗ ਦੇ ਵਿੱਚ ਇੱਕਦਮ ਕਲਿੱਕ ਕਰ ਗਈ ਕਿ ਫੇਰ ਹਮਲਾ ਹੋ ਗਿਆ ਉਹੀ ਉਸੇ ਤਰੀਕੇ ਨਾਲ। ਪਰ ਚਲੋ ਪਰਮਾਤਮਾ ਦੀ ਮਿਹਰ ਨਾਲ ਅਸੀਂ ਉਹਨਾਂ ਦੀ ਹਿੰਮਤ ਬਖਸ਼ੀ ਔਰ ਅਸੀਂ ਉਹਨਾਂ ਨੂੰ ਮਤਲਬ ਹੱਥੋਂ ਹੱਥੀ ਉਹਨਾਂ ਨੂੰ ਫੜ ਲਿਆ ਉਸੇ ਵੇਲੇ।
स्मोक गन की बा, बम की बात करी आपने, और जिस तरीके का कलर, येलो कलर जो है वो हाथ के हाथ पर भी लगा हुआ था, आज उसी तरीके के आपने कपड़े पहने।
हाँ, नहीं, ये कोई ऐसी बात नहीं, ये तो कुदरती हो गया है। वो तो अभी भी उसमें मैंने अभी आठ दस बार इसको धोया है, लेकिन अभी भी स्मेल उसमें आप लोगों को स्मेल आ रही है इसमें, ये ये इतना पोर्शन अभी भी स्मेल आ रही है क्योंकि ये थोड़ा जल गया है हाथ, ऊपर से स्किन जो है ना वो जल गई है, क्योंकि वो उसको पता नहीं था, मेरे को ये था कि कोई कोई नुकसान ना ज़्यादा हो जाए। ਸੋ ਉਹਦੇ ਕਰਕੇ ਮੈਂ ਮਤਲਬ ਉਹਨੂੰ ਫੜ ਕੇ ਬਾਹਰ ਸੁੱਟਣ ਦੀ ਹੀ ਸੋਚਿਆ ਕਿ ਬਾਹਰ ਕਿਸੇ ਤਰੀਕੇ ਨਾਲ ਇਹਨੂੰ ਸੁੱਟ ਦਿੱਤਾ ਜਾਏ, ਬਚਾਅ ਹੋ ਜੇ ਸਾਰਿਆਂ ਦਾ, ਮੈਂਬਰ ਪਾਰਲੀਮੈਂਟ ਦਾ। ਉਹ ਇੱਕ ਬੜਾ ਭਿਅੰਕਰ ਜਿਹਾ ਦ੍ਰਿਸ਼ ਸੀ ਉਸ ਸਮੇਂ ਜਿਹੜਾ ਦ੍ਰਿਸ਼ ਪੈਦਾ ਹੋਇਆ। ਤੇ ਅਸੀਂ ਤੇ ਚਲੋ ਪਰਮਾਤਮਾ ਦੀ ਮਿਹਰ ਬਖਸ਼ੀ, ਮੈਂ ਉਹਨਾਂ ਦੀ ਕਹਿੰਦਾ ਕਿ ਉਹਨਾਂ ਨੇ ਹਿੰਮਤ ਬਖਸ਼ੀ, ਕੁਛ ਵੀ ਹੋ ਸਕਦਾ ਸੀ, ਕੋਈ ਵੱਧ ਵੀ ਸਕਦਾ ਸੀ, ਕੋਈ ਮਤਲਬ ਜਾਨਲੇਵਾ ਵੀ ਹੋ ਸਕਦਾ ਸੀ, ਪਰ ਚਲੋ ਜੋ ਵੀ ਹੋ ਗਿਆ ਸਾਰੇ ਹੀ ਸੁੱਖ ਸੁੱਖਾਂ ਨਾਲ ਠੀਕ ਬਚੇ ਨੇ, ਅਸੀਂ ਤੇ ਇਹੀ ਕਵਾਂਗੇ।
हर कोई तारीफ कर रहा है आपकी।
ਦੇਖੋ, ਇੱਥੇ ਜਿਹੜਾ ਬੰਦਾ ਵੀ ਦੇਸ਼ ਲਈ ਲੜੂਗਾ, ਜਿਹੜਾ ਬੰਦਾ ਵੀ ਇਹਨਾਂ ਤਾਕਤਾਂ ਨਾਲ ਲੜੂਗਾ, ਦੇਸ਼ ਹਮੇਸ਼ਾ ਹੀ ਉਹਦੇ ਨਾਲ ਖਲੋਂਦਾ ਹੈ। ਤੇ ਮੈਨੂੰ ਮਾਣ ਹੈ ਕਿ ਮੈਂ ਉਸ ਧਰਤੀ ਤੋਂ ਆਉਂਦਾ ਹਾਂ ਜਿੱਥੇ ਮੁਗਲ ਜਦੋਂ ਵੀ ਆਏ ਆ ਤੇ ਇਸ ਧਰਤੀ ਤੇ ਸਾਡੇ ਪੁਰਖਿਆਂ ਨੇ ਉੱਠ ਕੇ ਉਹਨਾਂ ਦੇ ਨਾਲ ਟੱਕਰ ਲਈ ਹੈ। ਔਰ ਜੇ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਰਾਜ ਸੀ ਇਸ ਧਰਤੀ ਤੇ ਸੀ, ਉਹਨਾਂ ਨੇ ਕਿਸੇ ਨੂੰ ਆਉਣ ਨਹੀਂ ਦਿੱਤਾ ਆਪਣੇ ਰਾਜ ਜੀਂਦੇ ਜੀ ਕਿਸੇ ਨੂੰ ਇਸ ਧਰਤੀ ਤੇ। ਅੱਜ ਜੇ ਮੇਰੇ ਪਿਤਾ ਜੀ ਉਹ ਵੀ ਫੌਜ 'ਚ ਰਹੇ, ਉਹਨਾਂ ਨੇ ਸੈਕੰਡ ਵਰਲਡ ਵਾਰ ਉਹਨਾਂ ਨੇ ਦੇਖੀ ਹੈ। ਸੋ ਅਸੀਂ ਗੱਲਾਂ ਕਰਦੇ ਸਾਂ, ਅਸੀਂ ਬੋਲਦੇ ਸਾਂ, ਇਤਿਹਾਸ ਪੜ੍ਹਿਆ ਸੀ ਕਿ ਸਾਡੇ ਸਭ ਤੋਂ ਵੱਧ ਯੋਧੇ ਨੇ, ਸਭ ਤੋਂ ਵੱਧ ਕੁਰਬਾਨੀਆਂ ਨੇ, ਸਾਡੇ ਬਾਰਡਰਾਂ ਤੇ ਜਾ ਕੇ ਸ਼ਹੀਦ ਹੁੰਦੇ ਆ। ਕੱਲ੍ਹ ਪਤਾ ਲੱਗਾ ਕਿ ਉਹ ਕਿਹੜੀ ਚੀਜ਼ ਹੈ, ਇੱਕ ਤਾਕਤ ਹੈ ਜਿਹੜੀ ਸਾਡੀ ਮਿੱਟੀ 'ਚ ਹੈ ਪੰਜਾਬੀਆਂ ਦੀ। ਉਹ ਕੱਲ੍ਹ ਤਾਕਤ ਜਿਹੜੀ ਹੈ ਸਾਰੀ ਦੇਸ਼ ਨੇ ਵੇਖੀ ਹੈ, ਸਾਰੀ ਦੁਨੀਆ ਨੇ ਦੇਖੀ ਹੈ। ਉਹ ਕੋਈ ਪਲੈਨਡ ਚੀਜ਼ ਤੇ ਹੈ ਨਹੀਂ ਸੀ। ਮੈਂ ਉਹ ਤੇ ਇੱਕਦਮ ਹਮਲਾ ਸੀ, ਇਹ ਤਾਂ ਸਿੱਧੇ ਉਹਦੇ ਵੱਲ ਜਾ ਕੇ ਵੱਜਣਾ, ਇਹ ਤੇ ਹੁਣ ਪਤਾ ਨਹੀਂ ਸੀ ਕੀ ਨਿਕਲਣਾ ਕੀ ਨਹੀਂ ਨਿਕਲਣਾ। ਪਹਿਲਾਂ ਤੇ Smoke B.omb ਵੀ ਨਹੀਂ, Smoke B.omb ਤੇ ਬਾਅਦ ਚ ਪਤਾ ਲੱਗਾ। ਪਹਿਲਾਂ ਉਹਨਾਂ ਨੂੰ ਜਦੋਂ ਕੱਢ ਰਹੇ ਸੀ ਉਦੋਂ ਹੀ ਉਹਨਾਂ ਨੂੰ ਫੜਨ ਦੇ, ਪਹਿਲੇ ਨੂੰ ਤਾਂ ਉਦੋਂ ਹੀ ਢਾਹ ਲਿਆ ਸੀ। ਸੋ ਇਹ ਇਹ ਜਿਹੜੀ ਚੀਜ਼ ਹੈ ਇਹ ਕੁਦਰਤ ਦੀ ਬਖਸ਼ਿਸ਼ ਹੈ ਔਰ ਇਹ ਪੰਜਾਬੀ ਹੋਣ ਤੇ ਮਾਣ ਹੈ ਮੈਨੂੰ ਔਰ ਸਿੱਖ ਹੋਣ ਤੇ ਮਾਣ ਹੈ ਕਿ ਇਹ ਅਸੀਂ ਇਹੋ ਜਿਹਾ ਜਜ਼ਬਾ, ਇਹੋ ਜਿਹਾ ਲੋਕਾਂ ਤੋਂ ਇਸ ਪਰਮਾਤਮਾ ਦੀ ਬਖਸ਼ਿਸ਼ ਨਾਲ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਔਰ ਮਾਂ-ਬਾਪ ਤੋਂ ਅਜਿਹੀਆਂ ਸਿੱਖਿਆਵਾਂ ਮਿਲੀਆਂ। ਔਰ ਸਭ ਤੋਂ ਵੱਡੀ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਕਿ ਕੱਲ੍ਹ ਪਿਤਾ ਜੀ ਦਾ ਫੋਨ ਆਇਆ ਜਦੋਂ, ਉਹਨਾਂ ਦੇ ਬਹੁਤ ਫੋਨ ਵੱਜੇ, ਮੈਂ ਚੱਕ ਨਹੀਂ ਸਕਿਆ। ਰਾਤੀ ਮੈਂ ਉਹਨਾਂ ਨੂੰ ਫੋਨ ਕੀਤਾ ਬੈਕ ਕਾਲ, ਤੇ ਉਹਨਾਂ ਪੈਂਦਿਆਂ ਇਹ ਗੱਲ ਕਹੀ, ਆ ਖੁਸ਼ ਕਰਤਾ ਈ ਉਹ ਪੁੱਤਰਾ, ਤੇ ਸਵਾਦ ਆ ਗਿਆ। ਮੈਂ ਕਿਹਾ ਪਿਤਾ ਜੀ ਚਲੋ ਮਿਹਰ ਹੋ ਗਿਆ। ਉਹਨਾਂ ਨੇ ਜੇ ਪਤਨੀ ਨੇ ਗੱਲ ਕੀਤੀ ਉਹਨਾਂ ਕੋਲ ਢਹਿੰਦੀ ਕਲਾ ਦੀ ਗੱਲ ਨਹੀਂ ਕੀਤੀ, ਜੇ ਬੱਚਿਆਂ ਨੇ ਕੀਤੀ ਕਿਸੇ ਨੇ ਢਹਿੰਦੀ ਕਲਾ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਇੱਕੋ ਗੱਲ ਕੀਤੀ, ਅਸੀਂ ਪ੍ਰਾਊਡ ਕਰਦੇ ਹਾਂ ਇਸ ਗੱਲ ਦਾ। ਸੋ ਜਦੋਂ ਇੰਨੀ ਤਾਕਤ ਮਿਲ ਜੇ, ਉਸ ਤੋਂ ਬਾਅਦ ਸਾਰੇ ਪੰਜਾਬ ਨੇ, ਮੈਂ ਕਹਿ ਸਕਦਾ ਕਿ ਹਰ ਪੰਜਾਬ ਦੇ ਕੋਨੇ-ਕੋਨੇ ਤੋਂ ਮੈਨੂੰ ਮੈਸੇਜ ਆਇਆ। ਫੋਨ ਇੰਨਾ ਵੱਜਾ ਕਿ ਮੈਂ ਫੋਨ ਚੁੱਕ ਨਹੀਂ ਸਕਿਆ। ਮੈਂ ਮਾਫੀ ਚਾਹੂੰਗਾ ਜਿਨ੍ਹਾਂ ਦੇ ਨਹੀਂ ਜਵਾਬ ਦੇ ਸਕਿਆ, ਹੁਣ ਹੌਲੀ ਹੌਲੀ ਦੇਣ ਦੀ ਕੋਸ਼ਿਸ਼ ਕਰੂੰਗਾ।
ਹਰ ਇੱਕ ਨੇ ਮੈਸੇਜ ਲਿਖ ਲਿਖ ਕੇ ਕਿ ਸਾਨੂੰ ਮਾਣ ਵਧਿਆ ਸਾਡਾ। ਔਰ ਮੇਰਾ ਵੀ ਅੱਜ ਇਸ ਗੱਲ ਦੇ ਨਾਲ ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਜੋ ਵੀ ਪ੍ਰਮਾਤਮਾ ਨੇ ਕਰਾਇਆ, ਉਹ ਦੇਸ਼ ਲਈ, ਕੌਮ ਲਈ, ਸਾਡੇ ਆਪਣੀ ਪਾਰਲੀਮੈਂਟ ਔਰ ਸਾਡੇ ਮ, ਕਹਿ ਸਕਦੇ ਕਿ ਆਉਣ ਵਾਲੇ ਬੱਚਿਆਂ ਵਾਸਤੇ ਇੱਕ ਮਿਸਾਲ ਕਹਿ ਸਕਦੇ ਹਾਂ, ਜੋ ਵੀ ਪ੍ਰਮਾਤਮਾ ਨੇ ਕਰਾਇਆ।